ਆਓ, ਭਾਈ ਟੋਡਰਮਲ ਦੇ ਇਤਿਹਾਸ ਦੇ ਨਾਲ ਜੁੜਨਾ, ਤੁਸੀਂ ਇਸੇ ਤਰ੍ਹਾਂ ਜੁੜੇ ਰਹੋ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਨ। ਭਵਾਨੀਗੜ੍ਹ ਤਹਿਸੀਲ ਹੈ ਜੀ, ਆਹਲੋਵਾਲ ਪਿੰਡ ਹੈ। ਇੱਥੋਂ ਇੱਕ ਜਥਾ ਗਿਆ, ਜਿਵੇਂ ਸਿੱਖ ਸੰਗਤਾਂ ਅੱਜ ਜਥੇ ਲੈ ਕੇ ਜਾਂਦੀਆਂ, ਟਰਾਲੀਆਂ ਲੈ ਕੇ ਜਾਂਦੀਆਂ ਦਰਸ਼ਨ ਕਰਨ ਵਾਸਤੇ। ਉਦੋਂ ਵੀ ਇੱਕ ਜਥਾ ਤੁਰਿਆ। ਉਦੋਂ ਜਥੇ ਜਾਂਦੇ ਸਨ ਜੀ ਦਰਬਾਰ ਸਾਹਿਬ ਮੱਥਾ ਟੇਕਣ, ਦਰਸ਼ਨ ਕਰਨ। ਉਦੋਂ ਇਦਾਂ ਨਹੀਂ ਸੀ ਕਿ ਬੰਦਾ ਰੋਜ਼ ਇਕੱਲਾ ਹੀ ਚੱਲ ਜੂ ਬੱਸ ਤੇ, ਨਹੀਂ। ਜਥੇ ਤੁਰਦੇ ਸਨ ਤੇ ਤੁਰ ਕੇ ਜਾਂਦੇ ਸਨ, ਕਈ ਦਿਨ ਲੱਗ ਜਾਂਦੇ ਸਨ। ਇਕੱਠੇ ਹੋ ਕੇ ਸਾਰੀਆਂ ਸਿੱਖ ਸੰਗਤਾਂ ਨੇ ਕਿ ਆਪਾਂ ਦਰਬਾਰ ਸਾਹਿਬ ਜਾਣਾ, ਕੋਈ ਸਾਲ ਬਾਅਦ ਜਾਂ 2 ਸਾਲ ਬਾਅਦ ਜਾਣਾ, ਇਹ ਨਹੀਂ ਕਿ ਮਹੀਨੇ ਬਾਅਦ ਹੀ। ਅੱਜ ਵਾਲਾ ਸਮਾਂ ਨਹੀਂ ਸੀ ਗੁਰੂ ਪਿਆਰ ਵਾਲਿਓ। ਕੋਈ ਜਥਾ 3 ਸਾਲ ਬਾਅਦ ਜਾਂਦਾ, ਕੋਈ 2 ਸਾਲ ਬਾਅਦ ਜਾਂਦਾ। ਤੇ ਇੱਕ ਜਥਾ ਤੁਰਿਆ ਏ ਆਹਲੋਵਾਲ ਪਿੰਡ ਤੋਂ, ਤਹਿਸੀਲ ਭਵਾਨੀਗੜ੍ਹ ਤੋਂ। ਤੇ ਉਸ ਪਰਿਵਾਰ ਦੇ ਵਿੱਚੋਂ ਨਾ ਇੱਕ ਜਥੇ ਦੇ ਵਿੱਚ ਇੱਕ ਘਰ ਬੜਾ ਗਰੀਬ ਆ ਜੀ। ਉਹ ਘਰ ਦੇ ਮੁਖੀ ਨੂੰ ਆਖਿਆ, ਉਹਦੀ ਘਰ ਵਾਲੀ ਨੇ, ਉਹਦੀ ਪਤਨੀ ਨੇ ਆਖਿਆ ਕਿ ਤੁਸੀਂ ਵੀ ਜਾ ਕੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰਸ਼ਨ ਕਰਕੇ ਆਓ। ਹੁਣ ਜਦੋਂ ਇੰਨੀ ਗੱਲ ਕਹੀ ਤਾਂ ਕਹਿੰਦਾ, ਆਪਣੇ ਘਰੇ ਤੇ ਕੁਝ ਹੈ ਨਹੀਂ, ਮੈਂ ਮੱਥਾ ਕਿੱਦਾਂ ਟੇਕਾਂਗਾ ਗੁਰੂ ਰਾਮਦਾਸ ਮਹਾਰਾਜ ਜੀ ਨੂੰ? ਮੇਰੇ ਕੋਲ ਤੇ ਕੁਝ ਵੀ ਨਹੀਂ ਹੈਗਾ ਜੀ। ਆਪਣੇ ਘਰੇ ਤੇ ਮਸਾਂ ਹੀ ਇੱਕ ਪ੍ਰਸ਼ਾਦਾ ਮਸਾਂ ਪੱਕਦਾ, ਤੇ ਜਿਹੜੇ ਨਾਲ ਜਾਣੇ ਆ ਸਾਰਿਆਂ ਨੇ ਕੋਈ ਕੁਝ ਤਿਆਰੀ ਕਰੀ ਬੈਠਾ, ਕੋਈ ਚੌਲ ਬੰਨ੍ਹੀ ਬੈਠਾ, ਕੋਈ ਕਣਕ ਬੰਨ੍ਹੀ ਬੈਠਾ, ਮੈਂ ਕੀ ਲੈ ਕੇ ਜਾਵਾਂ? ਘਰ ਵਾਲੀ ਦੇ ਵਿੱਚ ਵੀ ਬੜਾ ਸਬਰ ਸੀ ਜੀ। ਉਹ ਕਹਿੰਦੇ, ਤੁਸੀਂ ਕੋਈ ਨਹੀਂ, ਉਦਾਂ ਹੀ ਚਲੇ ਜਾਓ, ਨਾ ਵੀ ਕੁਝ ਹੋਏਗਾ ਕੋਲ ਤੇ ਤੁਸੀਂ ਮੱਥਾ ਟੇਕਣਾ, ਗੁਰੂ ਰਾਮਦਾਸ ਮਹਾਰਾਜ ਜੀ ਨੂੰ ਮੱਥਾ ਟੇਕ ਆਇਓ। ਹੁਣ ਤੁਹਾਨੂੰ ਪਤਾ, ਜਥਾ ਤੁਰਿਆ ਭਵਾਨੀਗੜ੍ਹ ਤਹਿਸੀਲ ਤੋਂ ਤੇ ਇਹ ਜਥਾ ਦਰਬਾਰ ਸਾਹਿਬ ਪਹੁੰਚਿਆ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਗੁਰਤਾ ਗੱਦੀ ਤੇ ਨੇ ਉਦੋਂ, ਦਰਬਾਰ ਸਾਹਿਬ ਦੇ ਵਿੱਚ ਨੇ ਗੁਰੂ ਰਾਮਦਾਸ ਮਹਾਰਾਜ ਜੀ। ਸਿੱਖ ਸੰਗਤਾਂ ਦਰਸ਼ਨ ਕਰਦੀਆਂ ਨੇ, ਲਾਈਨ ਚ ਲੱਗ ਕੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਨਮਸਕਾਰ ਕੀਤੀ ਜਾਂਦੀ ਹੈ, ਮੱਥਾ ਟੇਕਿਆ ਜਾਂਦਾ। ਤੇ ਸਾਰੇ ਜਿੰਨੇ ਨਾਲ ਦੇ ਜਥੇ ਵਾਲੇ ਸੀ, ਕੋਈ ਚੌਲ ਰੱਖ ਦਿੰਦਾ ਲਾਗੇ, ਕੋਈ ਕਣਕ ਰੱਖ ਦਿੰਦਾ, ਕੋਈ ਥੋੜ੍ਹੇ ਬਾਰੇ ਜੋ ਪੈਸਾ ਜੋ ਉਹਨਾਂ ਸਮਿਆਂ ਦੇ ਵਿੱਚ ਉਹ ਰੱਖ ਦਿੰਦਾ ਜੀ, ਕੋਈ ਗੁੜ ਰੱਖ ਦਿੰਦਾ ਜੀ। ਹੁਣ ਲਾਈਨ ਲੰਮੀ ਹੈ ਤੇ ਵਾਰੀ ਹੌਲੀ ਹੌਲੀ ਇਸ ਸਿੱਖ ਦੀ ਵਾਰੀ ਆਈ ਜਾਂਦੀ, ਨੇੜੇ ਹੋਈ ਜਾਂਦਾ। ਜਿਵੇਂ ਜਿਵੇਂ ਮੱਥਾ ਟੇਕ ਕੇ ਗਾਂਹ ਲੰਘੀ ਜਾਂਦੇ ਆ ਨਾ, ਇਹ ਵੀ ਨੇੜੇ ਹੋਈ ਜਾਂਦਾ। ਤੇ ਮਨ ਵਿੱਚ ਬੜੇ ਖਿਆਲ ਚੱਲਦੇ ਕਿ ਮੈਂ ਕਿੱਦਾਂ ਮੱਥਾ ਟੇਕਾਂ ਹੁਣ, ਮੇਰੇ ਕੋਲ ਤਾਂ ਹੈ ਹੀ ਕੁਝ ਨਹੀਂ ਹੈ। ਸਾਰੇ ਵੇਖਦੇ ਆ ਤੇ ਤੁਹਾਨੂੰ ਪਤਾ ਇਸ ਗੱਲ ਦੀ ਨਮੋਸ਼ੀ ਵੀ ਹੁੰਦੀ ਹੈ ਕਿ ਮੇਰੇ ਕੋਲ ਹੈ ਹੀ ਕੁਝ ਨਹੀਂ ਮੱਥਾ ਟੇਕਣ ਨੂੰ। ਜਿਵੇਂ ਜਿਵੇਂ ਲਾਈਨ ਨੇੜੇ ਹੁੰਦੀ ਜਾਂਦੀ ਹੈ ਤੇ ਇਹਦੇ ਮਨ ਵਿੱਚ ਹੋਰ ਹੋਈ ਜਾਂਦਾ ਕਿ ਮੇਰਾ ਗੁਰੂ ਮੈਨੂੰ ਕੀ ਆਖੇਗਾ ਕਿ ਮੇਰੇ ਸਿੱਖ ਦੇ ਕੋਲ ਮੱਥਾ ਟੇਕਣ ਨੂੰ ਕੁਝ ਨਹੀਂ ਹੈਗਾ।
ਪਰ ਸੱਚ ਜਾਣਿਓ ਜੀ, ਜਦੋਂ ਵਾਰੀ ਆਈ, ਨੇੜੇ ਆਏ ਨਾ, ਤੇ ਮਨ ਵਿੱਚ ਸੋਚੀ ਜਾਂਦਾ, ਮੈਂ ਗੁਰੂ ਕੋਲੋਂ ਆਹ ਵੀ ਮੰਗਾਂਗਾ, ਮੈਂ ਗੁਰੂ ਨੂੰ ਕਵਾਂਗਾ, ਮਹਾਰਾਜ ਮੇਰੀ ਗਰੀਬੀ ਦੂਰ ਕਰ। ਮੈਂ ਗੁਰੂ ਨੂੰ ਕਵਾਂਗਾ, ਮਹਾਰਾਜ ਮੇਰੇ ਬੱਚੇ ਵੀ ਚੰਗੇ ਅਮੀਰ ਬਣ ਜਾਣ, ਮੇਰੇ ਘਰੇ ਵੀ ਰੋਟੀ ਪੱਕਦੀ ਹੋ ਜੇ। ਆਪਾਂ ਸਾਰੇ ਬੇਨਤੀਆਂ ਕਰਦੇ ਹਾਂ ਮਹਾਰਾਜ ਅੱਗੇ। ਮਨ ਵਿੱਚ ਖਿਆਲ ਇਹੋ ਜਿਹੇ ਆਈ ਜਾਂਦੇ ਆ। ਪਰ ਫਿਰ ਕਹਿੰਦਾ, ਜੇ ਗੁਰੂ ਕੋਲ ਇੰਨਾ ਕੁਝ ਮੰਗਣਾ ਆ ਤੇ ਮੈਂ ਮਹਾਰਾਜ ਦੇ ਅਗਾੜੀ ਤੇ ਕੁਝ ਰੱਖਣਾ ਵੀ ਨਹੀਂ ਹੈ। ਤੇ ਮੇਰੇ ਮਨ ਵਿੱਚ ਇੰਨੇ ਖਿਆਲ ਆਈ ਜਾਂਦੇ ਕਿ ਮੈਂ ਆਹ ਵੀ ਮੰਗਣਾ, ਮੈਂ ਆਹ ਵੀ ਮੰਗਣਾ। ਵਾਰੀ ਆ ਗਈ ਗੁਰੂ ਪਿਆਰ ਵਾਲਿਓ। ਬੜੀ ਨਮੋਸ਼ੀ ਜੀ ਦੇ ਨਾਲ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਮੱਥਾ ਟੇਕਿਆ, ਆਲੇ ਦੁਆਲੇ ਵੇਖਿਆ, ਪਿੰਡ ਦੇ ਲੋਕ ਨਾਲ ਆ, ਤੇ ਹੌਲੀ ਜਿਹੀ ਮੱਥਾ ਟੇਕਿਆ ਮਹਾਰਾਜ ਨੂੰ। ਤੇ ਮੱਥਾ ਟੇਕ ਕੇ ਨਾ ਪਿਛਾਂਹ ਹੋ ਕੇ ਜਾ ਕੇ ਖਲੋ ਗਏ ਨੇ। ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਨਾ ਜਦੋਂ ਵੇਖਿਆ ਸਿੱਖ ਨੂੰ, ਤੇ ਸਤਿਗੁਰੂ ਜੀ ਨੇ ਆਪ ਆਵਾਜ਼ ਮਾਰੀ ਹੈ। ਵੇਖੋ, ਜਾਣੀ ਜਾਣ ਨੇ ਮਹਾਰਾਜ। ਮਹਾਰਾਜ ਕਹਿੰਦੇ, ਸਿੱਖਾ, ਮੰਗਣਾ ਨਹੀਂ ਕੁਝ? ਕਹਿੰਦਾ, ਮਹਾਰਾਜ ਨਹੀਂ, ਕੁਝ ਨਹੀਂ ਮੰਗਣਾ। ਤੁਹਾਡੇ ਦਰਸ਼ਨ ਕੀਤੇ ਮਹਾਰਾਜ, ਤੁਹਾਡੇ ਚਿਹਰੇ ਦੇ ਦਰਸ਼ਨ ਹੋਏ ਨੇ, ਮਨ ਨੂੰ ਬੜਾ ਸਕੂਨ ਮਿਲਿਆ। ਬੜੇ ਲੰਮੇ ਸਮੇਂ ਬਾਅਦ ਆਇਆ ਮਹਾਰਾਜ ਦਰਸ਼ਨ ਕਰਨ। ਤੇ ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਤੇਰੇ ਤੇ ਵਿਚਾਰ ਹੀ ਬੜੇ ਸੀ, ਫੁਰਨੇ ਹੀ ਬੜੇ ਸੀ, ਤੂੰ ਤੇ ਸੋਚਦਾ ਸੀ ਮੈਂ ਆਹ ਵੀ ਮੰਗਣਾ, ਮੈਂ ਆਹ ਵੀ ਮੰਗਣਾ। ਕਹਿੰਦਾ, ਨਹੀਂ ਮਹਾਰਾਜ। ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਤੂੰ ਮੰਗ ਲਾ, ਕੁਝ ਨਾ ਕੁਝ ਮੰਗ ਲਾ। ਤੇ ਸਾਰੇ ਜਿਹੜੇ ਸਿੱਖ ਨਾਲ ਸੀ ਨਾ, ਸਾਰੇ ਕਹਿੰਦੇ, ਪਾਤਸ਼ਾਹ ਜਦੋਂ ਕਿਤੇ ਉਧਰ ਆਏ ਤੇ ਸਾਡੇ ਘਰੇ ਵੀ ਗੇੜਾ ਮਾਰਿਓ। ਚਾਅ ਹੁੰਦਾ ਨਾ ਸਿੱਖ ਨੂੰ, ਮਹਾਰਾਜ ਸਾਡੇ ਘਰੇ ਵੀ ਆਇਓ, ਮਹਾਰਾਜ ਸਾਡੇ ਨਗਰ ਵਿੱਚ ਵੀ ਆਇਓ। ਸਾਰੇ ਕਹੀ ਜਾਂਦੇ ਆ। ਤੇ ਨਾਲ ਦਿਆਂ ਨੇ ਕਿਹਾ ਕਿ ਤੂੰ ਵੀ ਕਹਿ ਦੇ ਕੁਝ ਮਹਾਰਾਜ ਨੂੰ, ਤੂੰ ਵੀ ਕਹਿ ਦੇ ਕੁਝ। ਇਹ ਹੁਣ ਨਾ ਥੋੜ੍ਹਾ ਜਿਹਾ ਝੱਕਦਾ ਜਿਹਾ ਸਿੱਖ, ਝੱਕਦਾ ਜਿਹਾ ਥੋੜ੍ਹਾ ਜਿਹਾ ਸੋਚੀ ਜਾਂਦਾ ਕਿ ਮੈਂ ਹੁਣ ਕੀ ਕਵਾਂ ਮਹਾਰਾਜ ਨੂੰ, ਗੁਰੂ ਰਾਮਦਾਸ ਮਹਾਰਾਜ ਜੀ ਨੂੰ। ਉਹ ਕਹਿੰਦੇ, ਤੂੰ ਵੀ ਕਹਿ ਦੇ ਕੁਝ ਮਹਾਰਾਜ ਨੂੰ। ਇਹਨੇ ਵੀ ਕਹਿ ਦਿੱਤਾ, ਮਹਾਰਾਜ ਸਾਡੇ ਨਗਰ ਆਇਓ, ਮੇਰੇ ਘਰੇ ਆਇਓ ਮਹਾਰਾਜ। ਇਹ ਬੋਲ ਪਿਆ ਜੀ, ਇਹਦੇ ਬੋਲਾਂ ਨੇ ਨਾ ਫਰਕਦੇ ਹੋਏ ਬੋਲ ਇਹਦੇ ਬੋਲੇ, ਪਾਤਸ਼ਾਹ ਮੇਰੇ ਘਰੇ ਵੀ ਆਓਗੇ ਤੁਸੀਂ? ਤੇ ਮਹਾਰਾਜ ਕਹਿੰਦੇ, ਹਾਂ, ਤੇਰੇ ਘਰੇ ਵੀ ਆਵਾਂਗੇ। ਇੰਨੀ ਗੱਲ ਹੋਈ, ਥੋੜ੍ਹਾ ਜਿਹਾ ਪਿਛਾਂਹ ਹੋ ਗਿਆ ਜੀ। ਇਹਦੇ ਮਨ 'ਚ ਇੱਕ ਵਿਚਾਰ ਆਇਆ ਕਿ ਮੈਂ ਪੁੱਛਿਆ, ਮਹਾਰਾਜ ਕਿੰਨੇ ਕੁ ਜਾਣੇ ਆਓਗੇ? ਹੁਣ ਗਰੀਬ ਨੂੰ ਹੁੰਦਾ ਹੀ ਆ ਨਾ, ਜਿਹਦੇ ਘਰੇ ਫੁਲਕਾ ਇੱਕ ਟਾਈਮ ਦਾ ਬੜਾ ਔਖਾ ਪੱਕਦਾ, ਉਹਨੂੰ ਤੇ ਫਿਕਰ ਹੈ। ਇਹ ਹੌਲੀ ਜਿਹੀ ਨਾ ਝੱਕਦੇ ਨਾ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਲਾਗੇ ਹੱਥ ਜੋੜ ਕੇ ਕਹਿੰਦਾ, ਪਾਤਸ਼ਾਹ ਜੀ ਕਿੰਨੇ ਕੁ ਜਾਣੇ ਆਓਗੇ? ਮਹਾਰਾਜ ਕਹਿੰਦੇ, ਧੰਨ ਗੁਰੂ ਰਾਮਦਾਸ ਮਹਾਰਾਜ, ਮਹਾਰਾਜ ਕਹਿੰਦੇ ਆਵਾਂਗੇ 30-40 ਜਾਣੇ। ਤੇ ਸਿੱਖ ਦੇ ਨਾ ਅੱਖਾਂ ਦੇ ਵਿੱਚੋਂ ਇਦਾਂ ਪਾਣੀ ਸਿਮ ਗਿਆ। ਇਹਨੇ ਫਿਰ ਬੜੀ ਨਿਮਰਤਾ ਨਾਲ ਬੇਨਤੀ ਕੀਤੀ, ਪਾਤਸ਼ਾਹ ਇੰਨੇ ਜਾਣੇ ਆਓਗੇ, ਤੁਸੀਂ ਇੱਕ ਦੋ ਜਾਣੇ ਨਹੀਂ ਆ ਸਕਦੇ? ਮਹਾਰਾਜ ਕਹਿੰਦੇ ਕੀ ਗੱਲ ਹੋ ਗਈ? ਮਹਾਰਾਜ ਘਰੇ ਤੇ ਬਹੁਤ ਗਰੀਬੀ ਆ ਤੇ ਮੈਂ 30-40 ਜਾਣਿਆਂ ਨੂੰ ਪ੍ਰਸ਼ਾਦਾ ਕਿੱਥੋਂ ਛਕਾਵਾਂਗਾ? ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਨੇਤਰ ਭਰ ਕੇ ਜਦੋਂ ਵੇਖਿਆ ਨਾ ਸਿੱਖ ਵੱਲ, ਸਤਿਗੁਰੂ ਨੇ ਜਦੋਂ ਵੇਖਿਆ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ, ਮਹਾਰਾਜ ਕਹਿੰਦੇ ਸਿੱਖਾ ਫਿਕਰ ਨਾ ਕਰ, ਗੁਰੂ ਘਰ ਕਿਸੇ ਦੇ ਪਰਦੇ ਨਹੀਂ ਲਾਉਂਦਾ ਕਦੇ ਵੀ। ਆਵਾਂਗੇ ਤੇਰੇ ਘਰ ਵਿੱਚ ਅਸੀਂ 30-40 ਜਾਣੇ, ਪਰ ਅਜੇ ਨਹੀਂ ਆਉਂਦੇ, ਅਸੀਂ ਆਵਾਂਗੇ ਜਾ ਕੇ ਨੌਵੇਂ ਜਾਮੇ ਦੇ ਵਿੱਚ। ਅਸੀਂ ਹੁਣ ਨਹੀਂ ਆਉਂਦੇ, ਫਿਕਰ ਨਾ ਕਰ। ਤੇ ਜਦੋਂ ਅਸੀਂ ਆਵਾਂਗੇ ਤੇਰੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣੀ। ਸਮਾਂ ਬਤੀਤ ਹੋਇਆ, ਇਧਰੋਂ ਇਹਦੇ ਬੱਚੇ, ਇਹਨੇ ਆਪਣੇ ਬੱਚਿਆਂ ਨੂੰ ਦੱਸਦਾ ਰਿਹਾ, ਸਿੱਖੀ ਬਾਰੇ ਦੱਸਦਾ ਰਿਹਾ ਕਿ ਮੈਂ ਗਿਆ ਸੀ, ਗੁਰੂ ਰਾਮਦਾਸ ਮਹਾਰਾਜ ਕਹਿੰਦੇ ਸੀ ਅਸੀਂ ਆਵਾਂਗੇ ਤੇਰੇ ਘਰੇ। ਇਧਰ ਗੁਰੂ ਘਰ ਦੇ ਵਿੱਚੋਂ ਗੁਰਤਾ ਗੱਦੀ ਬਦਲਦੀ ਰਹੀ। ਸਮਾਂ ਬਤੀਤ ਹੁੰਦਾ ਗਿਆ ਜੀ। ਉਧਰੋਂ ਸਮਾਂ ਆ ਗਿਆ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਗੁਰਤਾ ਗੱਦੀ ਤੇ ਬੈਠੇ ਨੇ ਤੇ ਮਹਾਰਾਜ ਆਨੰਦਪੁਰ ਤੋਂ ਇੱਕ ਦਿਨ ਪ੍ਰਚਾਰ ਕਰਦੇ ਹੋਏ ਸਿੱਖਾਂ ਦੇ ਨਾਲ, 40-50 ਸਿੱਖ ਨੇ ਨਾਲ ਘੋੜਿਆਂ ਤੇ, ਤੇ ਮਹਾਰਾਜ ਜਦੋਂ ਪ੍ਰਚਾਰ ਕਰਦੇ ਗਏ ਨੇ ਨਾ, ਤੇ ਮਹਾਰਾਜ ਗਏ ਨੇ ਫਿਰ ਸਿੱਧਾ ਟੋਡਰਮਲ ਦੀ ਹਵੇਲੀ ਦੇ ਵਿੱਚ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਗਏ ਨੇ ਨਾ, ਤੇ ਉਦੋਂ ਉਧਰਲੇ ਪਰਿਵਾਰ ਦੇ ਵਿੱਚੋਂ ਟੋਡਰਮਲ ਹੈ ਮੁਖੀ ਉਸ ਪਰਿਵਾਰ ਦਾ। ਇਧਰੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਜਦੋਂ ਪਤਾ ਲੱਗਾ ਨਾ ਟੋਡਰਮਲ ਨੂੰ, ਬੜਾ ਬੜਾ ਘਰ ਵਿੱਚ ਰਿਜ਼ਕ ਆ ਗਿਆ ਜੀ, ਕਿਸੇ ਚੀਜ਼ ਦੀ ਕਮੀ ਨਹੀਂ ਭਾਈ ਟੋਡਰਮਲ ਦੇ ਘਰ ਵਿੱਚ। ਤੇ ਪਰਿਵਾਰ ਦੇ ਜੀਆਂ ਨੇ ਦੱਸਿਆ ਸੀ ਗੁਰੂ ਘਰ ਦੇ ਬਾਰੇ, ਸਿੱਖੀ ਦੇ ਨਾਲ ਜੁੜਿਆ ਸੀ ਘਰਾਣਾ ਭਾਈ ਟੋਡਰਮਲ ਦਾ। ਜਦੋਂ ਆਵਾਜ਼ ਸੁਣੀ ਘੋੜਿਆਂ ਦੀ, ਦੱਸਣ ਵਾਲਿਆਂ ਨੇ ਦੱਸਿਆ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆ ਰਹੇ ਨੇ, ਗੁਰੂ ਨਾਨਕ ਸਾਹਿਬ ਆ ਰਹੇ ਨੇ ਨੌਵੇਂ ਰੂਪ ਦੇ ਵਿੱਚ, ਗੁਰੂ ਰਾਮਦਾਸ ਮਹਾਰਾਜ ਜੀ ਆ ਰਹੇ ਨੇ ਨੌਵੇਂ ਰੂਪ ਦੇ ਵਿੱਚ ਆ ਰਹੇ ਨੇ ਸਤਿਗੁਰੂ। ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਆਪਣੇ ਪਰਿਵਾਰ ਨੂੰ ਜਾ ਕੇ ਦੱਸਿਆ, ਆਪਣੀ ਪਤਨੀ ਨੂੰ ਜਾ ਕੇ ਦੱਸਿਆ।
ਆਪਣੇ ਭਰਾਵਾਂ ਨੂੰ ਦੱਸਿਆ ਤੇ ਦੱਸ ਕੇ ਆਪ ਪਿੰਡ ਦੇ ਵਿੱਚੋਂ ਪਹਿਲਾਂ ਹੀ ਤੁਰ ਪਿਆ ਅਗਾੜੀ। ਦੁਨੀਆ ਦਾ ਅਮੀਰ ਬੰਦਾ ਟੋਡਰਮੱਲ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀਆਂ ਘੋੜੇ ਦੀਆਂ ਲਗਾਮਾਂ ਫੜ ਲਈਆਂ ਜਾ ਕੇ ਜੀ, ਪਿੰਡ ਤੋਂ ਬਾਹਰ ਜਾ ਕੇ ਘੋੜੇ ਦੀਆਂ ਲਗਾਮਾਂ ਫੜੀਆਂ, ਸਤਿਗੁਰੂ ਜੀ ਦੇ ਚਰਨਾਂ ਤੇ ਸੀਸ ਰੱਖਿਆ, ਮੱਥਾ ਟੇਕਿਆ, ਪਾਤਸ਼ਾਹ ਧੰਨ ਭਾਗ ਨੇ। ਟੋਡਰਮੱਲ ਦੀ ਹਵੇਲੀ ਤੁਸੀਂ ਅੱਜ ਵੀ ਵੇਖਦੇ ਹੋ, ਭਾਵੇਂ ਕਿ ਉਹਦੀ ਮੁਰੰਮਤ ਹੋਣ ਵਾਲੀ ਏ। ਘੋੜੇ ਦੀਆਂ ਲਗਾਮਾਂ ਫੜ ਕੇ ਘਰੇ ਲੈ ਆਇਆ। ਜਦੋਂ ਘਰੇ ਲੈ ਆਇਆ ਤੇ ਪਾਤਸ਼ਾਹ ਜੀ ਦੇ ਨਾਲ ਸਿੱਖ ਨੇ, 30-40 ਗਿਣਤੀ ਹੈ ਸਿੱਖਾਂ ਦੀ, ਇਹਨੇ ਬੜੀ ਸ਼ਰਧਾ ਦੇ ਨਾਲ ਲੰਗਰ ਛਕਾਇਆ, ਬੜਾ ਵਧੀਆ ਲੰਗਰ ਛਕਾਇਆ। ਇੱਕ ਸਮਾਂ ਉਹ ਸੀ ਜਦੋਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਕੋਲ ਇਹਨਾਂ ਦਾ ਵੱਡਾ ਵਡੇਰਾ ਗਿਆ ਸੀ ਤੇ ਕਹਿੰਦਾ ਸੀ, ਮਹਾਰਾਜ ਪ੍ਰਸ਼ਾਦਾ ਨਹੀਂ ਛਕਾਇਆ ਜਾਣਾ। ਤੇ ਅੱਜ ਨੌਵੇਂ ਪਾਤਸ਼ਾਹ ਜੀ ਦੇ ਨਾਲ ਸਿੱਖ ਗਏ ਨੇ ਤੇ ਅੱਜ ਪ੍ਰਸ਼ਾਦਾ ਛਕਾਇਆ, ਬੜੀ ਰੀਝ ਦੇ ਨਾਲ ਬੜਾ ਵਧੀਆ ਭੋਜਨ ਛਕਾਇਆ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦੇ ਸਾਹਮਣੇ ਬਹਿ ਕੇ ਮਹਾਰਾਜ ਨੂੰ ਮੱਥਾ ਟੇਕਿਆ ਸਾਰੇ ਪਰਿਵਾਰ ਨੇ ਤੇ ਗੱਲਾਂ ਯਾਦ ਕਰਵਾਈਆਂ। ਪਾਤਸ਼ਾਹ, ਮੇਰੀ ਮਾਂ ਦੱਸਦੀ ਹੁੰਦੀ ਸੀ, ਸਾਡੇ ਬਜ਼ੁਰਗ ਦੱਸਦੇ ਹੁੰਦੇ ਸੀ ਕਿ ਤੁਹਾਡਾ ਦਾਦਾ ਪੜਦਾਦਾ ਬੜਾ ਗਰੀਬ ਹੁੰਦਾ ਸੀ, ਕਹਾਣੀਆਂ ਸਾਨੂੰ ਸੁਣਾਉਂਦੇ ਰਹੇ ਨੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਆ ਜੋ ਕੁਝ ਹੈ ਇਹ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਸਾਡੀ ਝੋਲੀ 'ਚ ਪਾਇਆ ਜੇ। ਮਹਾਰਾਜ, ਇਹ ਤੁਹਾਡਾ ਦਿੱਤਾ ਹੋਇਆ ਹੈ। ਇੱਕ ਮੋਹਰਾਂ ਦੀ ਪਰਾਤ ਭਰ ਲਿਆਇਆ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸਾਹਮਣੇ ਰੱਖੀ ਤੇ ਪਾਤਸ਼ਾਹ ਕਹਿੰਦੇ, ਬਸ ਇੰਨੀਆਂ ਹੀ ਮੋਹਰਾਂ? ਤੇ ਕਹਿੰਦਾ, ਮਹਾਰਾਜ ਜਿੰਨਾ ਹੁਕਮ ਕਰੋ। ਇੱਕ ਪਰਾਤ ਕਹਿੰਦਾ ਮੈਂ ਹੋਰ ਲੈ ਆਉਣਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਹੱਥ ਫੜ ਲਿਆ ਭਾਈ ਟੋਡਰਮੱਲ ਦਾ। ਸਾਹਿਬ ਕਹਿੰਦੇ, ਰਹਿਣ ਦੇ ਟੋਡਰਮੱਲ, ਅਜੇ ਸਾਨੂੰ ਤੇਰੀਆਂ ਮੋਹਰਾਂ ਦੀ ਕੋਈ ਲੋੜ ਨਹੀਂ, ਜਿੱਦਣ ਕਿਤੇ ਲੋੜ ਪਏਗੀ ਉਦਣ ਲੈ ਆਈਂ, ਅੱਜ ਨਹੀਂ ਸਾਨੂੰ ਤੇਰੀਆਂ ਮੋਹਰਾਂ ਦੀ ਲੋੜ। ਪ੍ਰਸ਼ਾਦਾ ਛਕਿਆ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ, ਗੁਰੂ ਕੇ ਸਿੱਖਾਂ ਨੇ, ਤੇ ਮਹਾਰਾਜ ਉੱਥੋਂ ਵਿਦਾ ਹੁੰਦੇ ਨੇ। ਸਮਾਂ ਬਤੀਤ ਹੁੰਦਾ ਗਿਆ। ਇੱਧਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਸਾਹਿਬਜ਼ਾਦੇ ਲਖਤੇ ਜਿਗਰ ਧਰਤੀ ਤੇ ਸ਼ਹੀਦ ਹੋਏ ਪਏ ਨੇ। ਮਾਤਾ ਗੁਜਰ ਕੌਰ ਜੀ ਸ਼ਹੀਦ ਹੋਏ ਨੇ ਤੇ ਵਜ਼ੀਰ ਖਾਨ ਨੇ ਸਾਰੇ ਪਾਸੇ ਇੱਕ ਆਵਾਜ਼ ਦਵਾ ਦਿੱਤੀ, ਕਹਿੰਦੇ ਇਹਨਾਂ ਦੇ ਸਰੀਰ ਨੂੰ ਕੋਈ ਸੰਸਕਾਰ ਨਹੀਂ ਕਰੇਗਾ, ਇਹਨਾਂ ਦੇ ਸਰੀਰ ਦੀ ਕੋਈ ਸੇਵਾ ਸੰਭਾਲ ਨਹੀਂ ਕਰੇਗਾ, ਇਹਨਾਂ ਦੇ ਸਰੀਰ ਇਦਾਂ ਹੀ ਪਏ ਰਹਿਣ ਦਿਓ, ਇੱਲਾਂ ਖਾਂਦੀਆਂ ਇੱਲਾਂ ਨੂੰ ਖਾ ਲੈਣ ਦਿਓ, ਕੂਕਰ ਖਾਂਦੇ ਨੇ ਤੇ ਕੂਕਰਾਂ ਨੂੰ ਖਾ ਲੈਣ ਦਿਓ, ਇਹਨਾਂ ਦੇ ਸਰੀਰਾਂ ਨੂੰ ਕੋਈ ਚੁੱਕਣ ਦੀ ਜੁਰਤ ਨਾ ਕਰੇ। ਤੇ ਜਦੋਂ ਇਸ ਗੱਲ ਦਾ ਪਤਾ ਲੱਗਦਾ ਟੋਡਰਮੱਲ ਨੂੰ, ਭਾਈ ਟੋਡਰਮੱਲ ਨੂੰ, ਕਿ ਲਖਤੇ ਜਿਗਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਪਈਆਂ ਹੋਈਆਂ, ਮਾਤਾ ਗੁਜਰ ਕੌਰ ਦੀਆਂ ਲਾਸ਼ ਪਈ ਏ। ਇਹ ਬੜਾ ਰਈਸ ਸੀ, ਬੜਾ ਅਮੀਰ ਸੀ ਟੋਡਰਮੱਲ। ਇਹਦੀ ਸਰਕਾਰੇ ਦਰਬਾਰੇ ਵੀ ਬਹੁਤ ਚੱਲਦੀ ਸੀ। ਇਹਨੇ ਲੋਕਾਂ, ਵੱਡਿਆਂ ਲੋਕਾਂ ਨੂੰ ਮਿਲਿਆ ਜਾ ਕੇ, ਫਰਮਾਇਸ਼ਾਂ ਪਵਾਈਆਂ। ਵਜ਼ੀਰ ਖਾਨ ਮੰਨਦਾ ਨਹੀਂ ਸੀ। ਫਿਰ ਥੋੜ੍ਹਾ ਜਿਹਾ ਲਾਲਚੀ ਹੋ ਗਿਆ। ਇਹਨੇ ਇੱਕ ਸ਼ਰਤ ਰੱਖ ਦਿੱਤੀ, ਕਹਿੰਦੇ ਜੇ ਜ਼ਮੀਨ ਲੈਣੀ ਆ ਨਾ, ਤੈਨੂੰ ਮੋਹਰਾਂ ਵਿਛਾਉਣੀਆਂ ਪੈਣਗੀਆਂ। ਤੇ ਜਦੋਂ ਵਿਛਾਉਣ ਦੀ ਗੱਲ ਆਈ ਤੇ ਫਿਰ ਮੁੱਕਰ ਗਿਆ। ਕਹਿੰਦੇ ਨਹੀਂ, ਮੋਹਰਾਂ ਵਿਛਾਉਣੀਆਂ ਨਹੀਂ, ਮੋਹਰਾਂ ਖੜੀਆਂ ਕਰਕੇ ਜ਼ਮੀਨ ਲੈਣੀ ਪਏਗੀ ਤੈਨੂੰ। ਟੋਡਰਮੱਲ ਜੀ ਨੂੰ ਕਹਿੰਦਾ ਹੈ ਵਜ਼ੀਰ ਖਾਨ। ਇਹਨੇ ਸੋਚਿਆ, ਪਰ ਫਿਰ ਜਦੋਂ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਨੂੰ ਵੇਖਿਆ, ਉਹਨਾਂ ਦੇ ਚਿਹਰੇ ਦੇ ਉੱਤੇ ਨਿਸ਼ਾਨ ਮਾਰੇ ਹੋਏ ਨੇ ਇੱਲਾਂ ਨੇ, ਇਹਦਾ ਧੂਹ ਹੈ, ਕਲੇਜਾ ਧੋਇਆ ਗਿਆ ਜੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਯਾਦ ਆਈ ਇਹਨੂੰ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਯਾਦ ਆਈ। ਇਹਨੇ ਅਰਦਾਸ ਕੀਤੀ, ਧੰਨ ਗੁਰੂ ਰਾਮਦਾਸ, ਜੋ ਕੁਝ ਤੇ ਦਿੱਤਾ ਸਾਨੂੰ ਆ ਮਹਾਰਾਜ, ਤੇਰਾ ਦਿੱਤਾ ਹੋਇਆ, ਤੂੰ ਸਾਡੇ ਵੱਡੇ ਵਡੇਰੇ ਦੀ ਝੋਲੀ 'ਚ ਨਜ਼ਰ ਹੀ ਇਹੋ ਜਿਹੀ ਪਾ ਦਿੱਤੀ ਸੀ, ਉਸ ਦਿਨ ਤੋਂ ਬਾਅਦ ਸਾਡੇ ਘਰ ਦੇ ਰੰਗ ਮੁੜ ਆਏ ਨੇ। ਇਹਨੇ ਕਿਹਾ, ਠੀਕ ਹੈ, ਮੈਂ ਮੋਹਰਾਂ ਖੜੀਆਂ ਕਰਕੇ ਵਿਛਾ ਕੇ ਜ਼ਮੀਨ ਲਵਾਂਗਾ। ਲਾਲਚੀ ਸੀ ਵਜ਼ੀਰ ਖਾਨ। ਟੋਡਰਮੱਲ ਗੱਡਾ ਭਰ ਕੇ ਲੈ ਕੇ ਆਇਆ ਜੀ ਮੋਹਰਾਂ ਦਾ। ਇਹਨੇ ਆਪਣੀ ਪਤਨੀ ਦੇ ਗਹਿਣੇ ਵੀ ਵੇਚ ਦਿੱਤੇ, ਆਪਣਾ ਘਰ ਬਾਰ ਵੇਚ ਦਿੱਤਾ, ਜੋ ਕੁਝ ਸੀ ਇਹਦੇ ਕੋਲ ਇਹਨੇ ਸਾਰਾ ਕੁਝ ਵੇਚ ਦਿੱਤਾ। ਇੱਕੋ ਹੀ ਗੱਲ ਕਹੀ ਕਿ ਮੇਰੇ ਕੋਲੋਂ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਨਹੀਂ ਵੇਖੀਆਂ ਜਾਂਦੀਆਂ, ਨਿੱਧਰੇ ਮੈਦਾਨ ਦੇ ਵਿੱਚ ਪਈਆਂ, ਮੈਂ ਸੰਸਕਾਰ ਕਰਾਂਗਾ। ਨਾਲ ਭਾਈ ਮੋਤੀ ਰਾਮ ਮਹਿਰਾ ਜੀ ਦੇ ਨਾਲ ਮਿਲੇ ਨੇ, ਮੋਹਰਾਂ ਵਿਛਾ ਕੇ, ਖੜੇ ਰੁੱਖ ਦੀਆਂ ਮੋਹਰਾਂ ਵਿਛਾ ਕੇ ਜ਼ਮੀਨ ਖਰੀਦੀ ਗਈ ਜੀ। ਮਿਣ ਮਿਣ ਕੇ ਵਜ਼ੀਰ ਖਾਨ ਜ਼ਮੀਨ ਦਿੰਦਾ ਸੀ, ਮਿਣ ਮਿਣ ਕੇ। ਜਿੰਨੀਆਂ ਮੋਹਰਾਂ ਵਿਛਦੀਆਂ ਸਨ, ਓਨੀ ਜਗ੍ਹਾ ਦਿੰਦਾ ਸੀ। ਤੇ ਜ਼ਮੀਨ ਖਰੀਦੀ। ਭਾਈ ਮੋਤੀ ਰਾਮ ਮਹਿਰਾ ਜੀ ਨੇ ਆਪਣੇ ਘਰੋਂ ਜਿੰਨੀ ਲੱਕੜ ਸੀ, ਹੋਰ ਲੱਕੜ ਮੰਗਾ ਕੇ ਉਹਨੇ ਲੈ ਕੇ ਆਂਦੀ। ਤੇ ਅੱਜ ਸਾਰਾ ਪਰਿਵਾਰ ਜ਼ਮੀਨ ਖਰੀਦ ਕੇ ਨਾ, ਮੋਹਰਾਂ ਖੜੀਆਂ ਕਰਕੇ, ਜਦੋਂ ਜ਼ਮੀਨ ਖਰੀਦੀ ਗਈ, ਕਿੰਨੀ ਚਾਹੀਦੀ ਹੈ, ਮਾਤਾ ਜੀ ਦੇ ਸਰੀਰ ਨੂੰ ਵੇਖਿਆ ਗਿਆ, ਲੰਬਾਈ ਵੇਖੀ ਗਈ। ਇੱਥੇ ਮਾਤਾ ਦੇ ਨਾਲ ਹੀ ਸਾਹਿਬਜ਼ਾਦਿਆਂ ਨੂੰ ਉਸ ਜਗ੍ਹਾ ਤੇ ਨਾਲੇ ਲੰਮੇ ਪਾਇਆ, ਗੁਰੂ ਪਿਆਰ ਵਾਲਿਓ। ਤੇ ਜਦੋਂ ਮੋਹਰਾਂ ਵਿਛਾਈਆਂ ਤੇ ਵਜ਼ੀਰ ਖਾਨ ਸਾਰੀਆਂ ਮੋਹਰਾਂ ਇਕੱਠੀਆਂ ਕਰਕੇ ਲੈ ਗਿਆ। ਇੰਨਾ ਲਾਲਚੀ ਬੰਦਾ ਸੀ ਇਹ ਜੀ। ਹੁਣ ਦੋਵੇਂ ਪਰਿਵਾਰ ਖਲੋਤੇ ਨੇ। ਸੱਚ ਜਾਣਿਓ, ਜੇ ਐਡਾ ਵੱਡਮੁੱਲਾ ਇਤਿਹਾਸ ਸੁਣ ਕੇ ਵੀ ਸਾਡੇ ਅੰਦਰ ਸਿੱਖੀ ਨਾ ਜਾਗੀ ਤੇ ਗੁਰੂ ਕਿਰਪਾ ਕਰੇ, ਫਿਰ ਕਿੱਥੇ ਜਾਗੇਗੀ, ਤੁਸੀਂ ਦੱਸ ਦਿਓ। ਭਾਈ ਮੋਤੀ ਰਾਮ ਮਹਿਰਾ, ਇਹਦੀ ਮਾਂ ਬੀਬੀ ਲੱਦੋ ਜੀ ਇਹਨਾਂ ਦੀ ਧਰਮ ਪਤਨੀ ਬੀਬੀ ਭੋਲੀ ਜੀ ਤੇ ਮੋਤੀ ਰਾਮ ਮਹਿਰੇ ਦਾ 7 ਸਾਲ ਦਾ ਬੱਚਾ ਭਾਈ ਨਰੈਣ ਜੀ, ਇਹ ਸਾਰਾ ਪਰਿਵਾਰ ਆਇਆ ਜੀ। ਉਧਰ ਟੋਡਰਮਲ ਦਾ ਪਰਿਵਾਰ ਆਇਆ ਜੀ। ਅੱਜ ਸਰਹੰਦ ਦੀ ਵਸੋਂ ਬਹੁਤ ਜ਼ਿਆਦੀ ਹੈ ਜੀ, ਪਰ ਦੋਵੇਂ ਪਰਿਵਾਰ ਸੰਸਕਾਰ ਕਰਦੇ ਪਏ ਨੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰ ਕੌਰ ਦਾ। ਚਲੋ, ਇਹਨਾਂ ਨੇ ਮਰਿਆਦਾ ਬੜੀ ਸੋਹਣੀ ਨਿਭਾਈ ਜੀ, ਜਿਹੜੀ ਸਿੱਖ ਮਰਿਆਦਾ ਹੈ ਜੀ। ਸੰਸਕਾਰ ਕੀਤਾ ਗਿਆ। ਸੰਸਕਾਰ ਕਰਕੇ ਨਾ ਭਾਈ ਟੋਡਰਮਲ ਦੇ ਜਿਹੜੀਆਂ ਅਸਥੀਆਂ ਸਨ, ਉਹ ਸਾਰੀਆਂ ਇਕੱਠੀਆਂ ਕਰਕੇ ਖਰੀਦੀ ਹੋਈ ਜਗ੍ਹਾ ਦੇ ਵਿੱਚ ਹੀ ਨੱਪ ਦਿੱਤੀਆਂ, ਕਿਉਂਕਿ ਜਗ੍ਹਾ ਖਰੀਦੀ ਹੈ ਨਾ, ਉਸ ਜਗ੍ਹਾ ਦੇ ਵਿੱਚ ਹੀ ਨੱਪ ਦਿੱਤੀਆਂ ਜਿੱਥੇ ਹੁਣ ਦਰਬਾਰ ਸਾਹਿਬ ਬਣਿਆ, ਇਹ ਉਹੀ ਜਗ੍ਹਾ ਹੈ ਜੀ। ਇੱਥੇ ਨੱਪ ਦਿੱਤੀਆਂ ਤੇ ਚਲੇ ਗਏ ਘਰਾਂ ਨੂੰ।